ਇੱਦਾਂ ਜੀ, ਕੱਲ੍ਹ ਇੱਕ ਧਰਨਾ ਲੱਗਾ ਸੀ, ਜਿਹੜਾ ਕਿ ਧਰਨਾ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਲਗਾਇਆ ਗਿਆ ਸੀ। ਉਹ ਸਡਨਲੀ ਵਾਇਲੈਂਟ ਟਰਨ ਹੋ ਗਿਆ। ਉਹਨਾਂ ਨੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ, ਜਿਸ 'ਚ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਔਨ ਡਿਊਟੀ ਸੀ ਉਹ ਇੰਜਰਡ ਹੋਏ ਹੈਗੇ ਆ, ਜਿਸ 'ਚ ਸਾਡੇ ਇੱਕ ਡੀਐਸਪੀ ਸੀ, ਐਸਐਚਓ ਜੈਤੋ ਨੇ, ਏਐਸਆਈ ਨਛੱਤਰ ਸਿੰਘ ਹੋਰੀ ਹੈਗੇ ਆ, ਲੇਡੀ ਕਾਂਸਟੇਬਲ ਹੈਗੇ ਨੇ ਤੇ ਕੁਝ ਹੋਰ ਨੇ। ਤੇ ਫਿਰ ਜਿਹੜੇ ਸਾਡੇ ਏਐਸਆਈ ਨਛੱਤਰ ਸਿੰਘ ਸਨ, ਜਿਹੜੇ ਮੌਕੇ 'ਤੇ ਡਿਊਟੀ 'ਤੇ ਹਾਜ਼ਰ ਸੀ, ਉਹਨਾਂ ਦੇ ਬਿਆਨਾਂ 'ਤੇ ਇੱਕ ਅਸੀਂ ਐਫਆਈਆਰ ਦਰਜ ਕੀਤੀ ਹੈ। ਜੈਤੋ ਥਾਣੇ 9 ਨੰਬਰ ਸਾਡੀ ਐਫਆਈਆਰ ਹੈਗੀ ਆ। ਤਕਰੀਬਨ 41 ਬੰਦੇ ਆ ਜਿਹੜੇ ਬਾਈ ਨੇਮ ਹੈਗੇ ਆ, ਕੁਝ ਅਨਨੋਨ ਹੈਗੇ ਆ। ਬੀਐਨਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਕੀਤੀ ਹੈ, ਜਿੱਦਾਂ ਕਿ 109, 132, 221, 309, 304, 62, 324, 190, ਹਨਾ, ਅਲੱਗ-ਅਲੱਗ ਧਾਰਾਵਾਂ ਦੇ ਹੇਠ ਦਰਜ ਇਹ ਐਫਆਈਆਰ ਕਰਕੇ ਨਛੱਤਰ ਸਿੰਘ ਹੋਰਾਂ ਦੇ ਬਿਆਨ 'ਤੇ, ਤੇ ਜਿਹੜੇ ਬੰਦੇ ਆ ਵਿੱਚ ਅਸੀਂ ਉਹ ਉਹਨਾਂ ਨੂੰ ਹੁਣ ਫੜ ਲਿਆ ਹੈਗਾ। ਜਿਹੜੇ ਅਣਪਛਾਤੇ ਹੈਗੇ ਉਹਨਾਂ ਨੂੰ ਅਸੀਂ ਜਲਦੀ ਸ਼ਨਾਖਤ ਕਰਕੇ ਉਹਨਾਂ ਨੂੰ ਵੀ ਫੜ ਲਾਂਗੇ।
ਸਰ, ਇਹ ਸਾਰੇ ਝੱਕ ਦੇ ਵਿੱਚ ਪੁਲਿਸ ਮੁਲਾਜ਼ਮ ਕਿੰਨੇ ਕੁ ਜ਼ਖਮੀ ਹੋਏ ਆ?
ਮੈਂ ਜਿੱਦਾਂ ਤੁਹਾਨੂੰ ਦੱਸਿਆ ਜੀ ਕਿ ਇੱਕ ਸਾਡੇ ਐਸਐਚਓ ਸਾਹਿਬ ਜਿਹੜੇ ਜ਼ਖਮੀ ਹੋਏ ਨੇ ਜੈਤੋ ਵਾਲੇ ਹੈ, ਏਐਸਆਈ ਨਛੱਤਰ ਸਿੰਘ ਹੈ ਜਿਨ੍ਹਾਂ ਦੇ ਬਿਆਨਾਂ 'ਤੇ ਹੀ ਪਰਚਾ ਦਰਜ ਹੋਇਆ, ਮੌਕੇ 'ਤੇ ਸਨ, ਡਿਊਟੀ 'ਤੇ ਸਨ। ਸਾਡੇ ਡੀਐਸਪੀ ਹੈੱਡਕੁਆਟਰ ਸਾਹਿਬ ਜਿਹੜੇ ਡਿਊਟੀ 'ਤੇ ਸਨ ਇੱਥੇ, ਉਹ ਫੱਟੜ ਹੋਏ। ਇੱਕ ਪੀਐਚਜੀ ਦਾ ਮੁਲਾਜ਼ਮ ਹੋਇਆ, ਲੇਡੀ ਕਾਂਸਟੇਬਲ ਹੋਈ ਹੈ ਤੇ ਕੁਝ ਦੋ ਤਿੰਨ ਬੰਦੇ ਹੋਰ ਜਿਹੜੇ ਹੈਗੇ ਉਹ ਹੋਏ। ਸਾਡੇ ਇੱਕ ਮੁਲਾਜ਼ਮ ਦੀ ਇਹਨਾਂ ਨੇ ਜਿਹੜੀ ਪ੍ਰਾਈਵੇਟ ਵਹੀਕਲ 'ਤੇ ਇੱਥੋਂ ਆਇਆ ਸੀ ਕਿਤੇ ਡਿਊਟੀ ਕਰਦਾ, ਉਹਦੀ ਵੀ ਇਹਨਾਂ ਨੇ ਸਾਰੀ ਜਿਹੜੀ ਕਾਰ ਸੀ ਉਹ ਬਿਲਕੁਲ ਹੀ ਭੰਨ ਤੋੜ ਦਿੱਤੀ ਹੈਗੀ ਆ, ਉਹਦਾ ਵੀ ਨੁਕਸਾਨ ਕੀਤਾ। ਉਹਦੇ ਤਨਖਾਹ ਸਾਡੀ ਉਹ ਰੀਸੈਂਟਲੀ ਆਈ ਸੀ ਤੇ ਉਹਨੇ ਵਿਚਾਰੇ ਨੇ 70,000 ਰੁਪਈਆ ਜਿਹੜੀ ਆਪਣੀ ਤਨਖਾਹ ਦਾ ਕਢਾ ਕੇ ਰੱਖਿਆ ਸੀ, ਉਹ ਵੀ ਲੈ ਗਿਆ।
ਇਸ ਟਾਈਮ ਪਿੰਡ ਦੇ ਹਾਲਾਤ ਕਿਸ ਤਰ੍ਹਾਂ?
ਬਿਲਕੁਲ ਸ਼ਾਂਤੀ ਹੈ ਜੀ, ਇੱਦਾਂ ਦੀ ਕੋਈ ਇਸ਼ੂ ਨਹੀਂ। ਕੱਲ੍ਹ ਹੀ ਇਹੀ ਜਿਹੜਾ ਹਾਲਾਤ ਉਹ ਤੇ ਕੱਲ੍ਹ ਹੀ ਕਾਬੂ 'ਚ ਆ ਗਏ ਸੀ ਤੇ ਬੰਦੇ ਐਪਰੀਹੈਂਡ ਹੋ ਗਏ ਆ ਤੇ ਸ਼ਾਂਤੀ ਹੈਗੀ ਹੈ ਪਿੰਡ 'ਚ, ਪੀਸਫੁਲ ਹਾਲਾਤ।
ਪੂਰੇ ਪਿੰਡ ਨਿਵਾਸੀਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਕੀ ਮੈਸੇਜ ਦੇਣਾ ਚਾਹੁੰਦੇ?
ਨਹੀਂ, ਡਰਨ ਦੀ ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਜੀ। ਦੇਖੋ, ਇੱਥੇ ਤੁਹਾਡੇ ਸਾਹਮਣੇ ਹੈ ਕਿ ਪੁਲਿਸ, ਅਸੀਂ ਅੱਗੇ ਫਲੈਗ ਮਾਰਚ ਵੀ ਕੱਢਿਆ, ਹੁਣ ਪੁਲਿਸ ਪ੍ਰੈਜ਼ੈਂਸ ਵੀ ਇੱਥੇ ਸਾਡੀ ਹੈਗੀ ਆ ਤੇ ਅੱਗੇ ਕੁਝ ਸਮੇਂ ਲਈ ਰਹੇਗੀ ਵੀ। ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੂੰ ਕੋਈ ਲੱਗਦਾ ਹੈਗਾ ਕਿ ਕੋਈ ਇੱਦਾਂ ਦਾ ਬੰਦਾ ਕੋਈ ਸ਼ਰਾਰਤ ਕਰਨ ਲੱਗਾ ਹੈ, ਕਾਨੂੰਨ ਆਪਣੇ ਹੱਥ 'ਚ ਨਾ ਲੈਣ, ਸਾਨੂੰ ਦੱਸਣ, ਅਸੀਂ ਉੱਤੇ ਕਾਰਵਾਈ ਕਰਾਂਗੇ। ਇੱਦਾਂ ਜੀ, ਕੱਲ੍ਹ ਇੱਕ ਧਰਨਾ ਲੱਗਾ ਸੀ, ਜਿਹੜਾ ਕਿ ਧਰਨਾ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਲਗਾਇਆ ਗਿਆ ਸੀ। ਉਹ ਸਡਨਲੀ ਵਾਇਲੈਂਟ ਟਰਨ ਹੋ ਗਿਆ। ਉਹਨਾਂ ਨੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ, ਜਿਸ 'ਚ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਔਨ ਡਿਊਟੀ ਸੀ ਉਹ ਇੰਜਰਡ ਹੋਏ ਹੈਗੇ ਆ, ਜਿਸ 'ਚ ਸਾਡੇ ਇੱਕ ਡੀਐਸਪੀ ਸੀ, ਐਸਐਚਓ ਜੈਤੋ ਨੇ, ਏਐਸਆਈ ਨਛੱਤਰ ਸਿੰਘ ਹੋਰੀ ਹੈਗੇ ਆ, ਲੇਡੀ ਕਾਂਸਟੇਬਲ ਹੈਗੇ ਨੇ ਤੇ ਕੁਝ ਹੋਰ ਨੇ। ਤੇ ਫਿਰ ਜਿਹੜੇ ਸਾਡੇ ਏਐਸਆਈ ਨਛੱਤਰ ਸਿੰਘ ਸਨ, ਜਿਹੜੇ ਮੌਕੇ 'ਤੇ ਡਿਊਟੀ 'ਤੇ ਹਾਜ਼ਰ ਸੀ, ਉਹਨਾਂ ਦੇ ਬਿਆਨਾਂ 'ਤੇ ਇੱਕ ਅਸੀਂ ਐਫਆਈਆਰ ਦਰਜ ਕੀਤੀ ਹੈ। ਜੈਤੋ ਥਾਣੇ 9 ਨੰਬਰ ਸਾਡੀ ਐਫਆਈਆਰ ਹੈਗੀ ਆ।
ਤਕਰੀਬਨ 41 ਬੰਦੇ ਆ ਜਿਹੜੇ ਬਾਈ ਨੇਮ ਹੈਗੇ ਆ, ਕੁਝ ਅਨਨੋਨ ਹੈਗੇ ਆ। BNS ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਕੀਤੀ ਹੈ, ਜਿੱਦਾਂ ਕਿ 109, 132, 221, 309, 304, 62, 324, 190, ਹਨਾ, ਅਲੱਗ-ਅਲੱਗ ਧਾਰਾਵਾਂ ਦੇ ਹੇਠ ਦਰਜ ਇਹ FIR ਕਰਕੇ ਨਛੱਤਰ ਸਿੰਘ ਹੋਰਾਂ ਦੇ ਬਿਆਨ ਤੇ, ਤੇ ਜਿਹੜੇ ਬੰਦੇ ਆ ਵਿੱਚ ਅਸੀਂ ਉਹ ਉਹਨਾਂ ਨੂੰ ਹੁਣ ਫੜ ਲਿਆ ਹੈਗਾ। ਜਿਹੜੇ ਅਣਪਛਾਤੇ ਹੈਗੇ ਉਹਨਾਂ ਨੂੰ ਅਸੀਂ ਜਲਦੀ ਸ਼ਨਾਖਤ ਕਰਕੇ ਉਹਨਾਂ ਨੂੰ ਵੀ ਫੜ ਲਾਂਗੇ।
ਸਰ, ਇਹ ਸਾਰੇ ਝੱਕ ਦੇ ਵਿੱਚ ਪੁਲਿਸ ਮੁਲਾਜ਼ਮ ਕਿੰਨੇ ਕੁ ਜ਼ਖਮੀ ਹੋਏ ਆ?
ਮੈਂ ਜਿੱਦਾਂ ਤੁਹਾਨੂੰ ਦੱਸਿਆ ਜੀ ਕਿ ਇੱਕ ਸਾਡੇ SHO ਸਾਹਿਬ ਜਿਹੜੇ ਜ਼ਖਮੀ ਹੋਏ ਨੇ ਜੈਤੋ ਵਾਲੇ ਹੈ, ASI Nachhattar Singh ਹੈ, ਜਿਨ੍ਹਾਂ ਦੇ ਬਿਆਨਾਂ ਤੇ ਹੀ ਪਰਚਾ ਦਰਜ ਹੋਇਆ, ਮੌਕੇ ਤੇ ਸਨ, ਡਿਊਟੀ ਤੇ ਸਨ। ਸਾਡੇ DSP headquarter ਸਾਹਿਬ ਜਿਹੜੇ ਡਿਊਟੀ ਤੇ ਸਨ ਇੱਥੇ, ਉਹ ਫੱਟੜ ਹੋਏ। ਇੱਕ PHG ਦਾ ਮੁਲਾਜ਼ਮ ਹੋਇਆ, ਜਿਹੜੀ ਕਾਂਸਟੇਬਲ ਹੋਈ ਹੈ ਤੇ ਕੁਝ ਦੋ ਤਿੰਨ ਬੰਦੇ ਹੋਰ ਜਿਹੜੇ ਹੈਗੇ ਉਹ ਹੋਏ।
ਸਰ, ਹੁਣ
ਸਾਡੇ ਇੱਕ ਮੁਲਾਜ਼ਮ ਦੀ ਇਹਨਾਂ ਨੇ ਜਿਹੜੀ ਪ੍ਰਾਈਵੇਟ ਵਹੀਕਲ ਤੇ ਇੱਥੋਂ ਆਇਆ ਸੀ ਕਿਤੇ ਡਿਊਟੀ ਕਰਦਾ, ਉਹਦੀ ਵੀ ਇਹਨਾਂ ਨੇ ਸਾਰੀ ਜਿਹੜੀ ਕਾਰ ਸੀ ਉਹ ਬਿਲਕੁਲ ਹੀ ਭੰਨ ਤੋੜ ਦਿੱਤੀ ਹੈਗੀ ਆ, ਉਹਦਾ ਵੀ ਨੁਕਸਾਨ ਕੀਤਾ। ਉਹਦੇ ਤਨਖਾਹ ਸਾਡੀ ਉਹ ਰੀਸੈਂਟਲੀ ਆਈ ਸੀ ਤੇ ਉਹਨੇ ਵਿਚਾਰੇ ਨੇ 70,000 ਰੁਪਈਆ ਜਿਹੜੀ ਆਪਣੀ ਤਨਖਾਹ ਦਾ ਕਢਾ ਕੇ ਰੱਖਿਆ ਸੀ, ਉਹ ਵੀ ਲੈ ਗਿਆ।
ਇਸ ਟਾਈਮ ਪਿੰਡ ਦੇ ਹਾਲਾਤ ਕਿਸ ਤਰ੍ਹਾਂ?
ਬਿਲਕੁਲ ਸ਼ਾਂਤੀ ਹੈ ਜੀ, ਇੱਦਾਂ ਦੀ ਕੋਈ ਇਸ਼ੂ ਨਹੀਂ। ਕੱਲ੍ਹ ਹੀ ਇਹੀ ਜਿਹੜਾ ਹਾਲਾਤ ਉਹ ਤੇ ਕੱਲ੍ਹ ਹੀ ਕਾਬੂ 'ਚ ਆ ਗਏ ਸੀ ਤੇ ਬੰਦੇ ਐਪਰੀਹੈਂਡ ਹੋ ਗਏ ਆ ਤੇ ਸ਼ਾਂਤੀ ਹੈਗੀ ਹੈ ਪਿੰਡ 'ਚ, ਪੀਸਫੁਲ ਹਾਲਾਤ।
ਪੂਰੇ ਪਿੰਡ ਨਿਵਾਸੀਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਕੀ ਮੈਸੇਜ ਦੇਣਾ ਚਾਹੁੰਦੇ?
ਨਹੀਂ ਨਹੀਂ, ਡਰਨ ਦੀ ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਜੀ। ਦੇਖੋ, ਇੱਥੇ ਤੁਹਾਡੇ ਸਾਹਮਣੇ ਹੈ ਕਿ ਪੁਲਿਸ, ਅਸੀਂ ਅੱਗੇ ਫਲੈਗ ਮਾਰਚ ਵੀ ਕੱਢਿਆ, ਹੁਣ ਪੁਲਿਸ ਪ੍ਰੈਜ਼ੈਂਸ ਵੀ ਇੱਥੇ ਸਾਡੀ ਹੈਗੀ ਆ ਤੇ ਅੱਗੇ ਕੁਝ ਸਮੇਂ ਲਈ ਰਹੇਗੀ ਵੀ। ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੂੰ ਕੋਈ ਲੱਗਦਾ ਹੈਗਾ ਕਿ ਕੋਈ ਇੱਦਾਂ ਦਾ ਬੰਦਾ ਕੋਈ ਸ਼ਰਾਰਤ ਕਰਨ ਲੱਗਾ ਹੈ, ਕਾਨੂੰਨ ਆਪਣੇ ਹੱਥ 'ਚ ਨਾ ਲੈਣ, ਸਾਨੂੰ ਦੱਸਣ, ਅਸੀਂ ਉੱਤੇ ਕਾਰਵਾਈ ਕਰਾਂਗੇ।